ਸਾਰੇ ਦਾ ਧੰਨਵਾਦ ਕਰਦਾ ਇੱਥੇ ਆਉਣ ਦੇ ਲਈ।
ਮੁੱਖ ਮਹਿਮਾਨਾਂ ਦਾ ਸਵਾਗਤ ਕਰਦੇ ਨੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਪ੍ਰਿੰਸ ਜੀ। ਸੋ ਤਾੜੀਆਂ ਲਗਾ ਦਿਓ ਜੀ। ਔਰ ਮੈਂ ਗੁਜ਼ਾਰਿਸ਼ ਕਰਾਂਗਾ, ਜਿਹੜੇ ਅੱਗੇ ਨੇ, ਪਲੀਜ਼ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਪਿੱਛੇ ਬੱਚੇ ਬੈਠੇ ਨੇ। ਡਿਸਪਲਿਨ ਦਾ ਪੂਰਾ ਖਿਆਲ ਰੱਖਿਆ ਜਾਵੇ ਜੀ। ਮੈਂ ਗੁਜ਼ਾਰਿਸ਼ ਕਰਾਂਗਾ ਜੀ, ਕੁਝ ਹੀ ਮਿੰਟਾਂ ਦੇ ਵਿੱਚ ਆਪਾਂ ਉਨ-
ਮੈਰਾਥਨ ਜਦ ਸਟਾਰਟ ਹੋਏਗੀ, ਮੈਰਾਥਨ ਦੇ ਅੱਗੇ ਇੱਕ ਡੀਜੇ ਵਾਲੀ ਗੱਡੀ ਚੱਲ ਰਹੀ ਹੈ ਜੀ, ਇੱਕ ਸਰਕਾਰੀ ਬਲੈਰੋ ਜਿਹਦੇ ਅੱਗੇ ਚੱਲੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਉਹ ਕ੍ਰਾਂਤੀ ਛੇੜਤੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜੋ ਪ੍ਰੋਗਰਾਮ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਪੰਜਾਬ ਦੀ ਸਰਕਾਰ ਨੇ ਸ਼ੁਰੂ ਕੀਤਾ। ਅੱਜ ਅਸੀਂ ਅਠਾਰਾਂ ਚਾਰ ਦੇ ਵਿੱਚ ਹੈ। ਅਠਾਰਾਂ ਚਾਰ ਨੂੰ ਅੱਜ ਮੰਡੀ ਗੋਬਿੰਦਗੜ੍ਹ ਹਲਕਾ ਅਮਲੋਹ ਵਿਖੇ ਇੱਕ ਬਹੁਤ ਵੱਡੀ ਅੱਜ ਮੈਰਾਥਨ ਆਰਗੇਨਾਈਜ਼ ਕਰਾਈ ਗਈ ਸੀ। ਉਹਦੇ ਲਈ ਮੈਂ ਧੰਨਵਾਦ ਵੀ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਐਮਐਲਏ ਅਮਲੋਹ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ ਸਾਹਿਬ ਨੂੰ ਔਰ ਉਰੇ ਦੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ ਨੂੰ, ਡਿਪਟੀ ਕਮਿਸ਼ਨਰ ਸੋਨਾ ਥਿੰਦ ਜੀ ਔਰ ਐਸਐਸਪੀ ਸ਼ੁਭਮ ਅਗਰਵਾਲ ਜੀ, ਜਿਨ੍ਹਾਂ ਨੇ ਅੱਜ ਉਪਰਾਲਾ ਕਰਕੇ ਬੜੀ ਮੈਸਿਵ ਲੈਵਲ ਦੀ, ਬਹੁਤ ਵੱਡੇ ਲੈਵਲ ਦੀ ਉਰੇ ਮੈਰਾਥਨ ਕਰਾਈ ਹੈ। ਮੈਰਾਥਨ ਦਾ ਥੀਮ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਯੁੱਧ ਨਸ਼ਿਆਂ ਵਿਰੁੱਧ ਇਹ ਮੈਰਾਥਨ ਦਾ ਥੀਮ ਸੀ, ਜਿਹਦੇ ਵਿੱਚ ਸਾਰੇ ਬੱਚੇ ਬੱਚੀਆਂ ਨੇ, ਸਕੂਲ ਦੇ ਬੱਚੇ ਬੱਚੀਆਂ ਨੇ, ਯੁਵਾ ਵਰਗ ਨੇ ਔਰ ਸਾਡੇ ਬਜ਼ੁਰਗਾਂ ਨੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ 'ਚ, ਕੋਈ ਮਤਲਬ ਸੌ ਦੋ ਸੌ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਿੱਸਾ ਲਿਆ। ਔਰ ਇਹ ਜਿਹੜਾ ਪ੍ਰੋਗਰਾਮ ਸੀ, ਇਹਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਕਿ ਜਿਹੜਾ ਨਸ਼ੇ ਦਾ ਕੋਹੜ ਹੈ, ਇਹ ਨਸ਼ੇ ਦਾ ਕੋਹੜ ਹੈ ਜਿਹੜਾ, ਇਹਨੂੰ ਖਤਮ ਕੀਤਾ ਜਾਵੇ। ਔਰ ਦੂਸਰੀ ਗੱਲ, ਅੱਜ ਉਰੇ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਸੈਲੀਬ੍ਰਿਟੀ ਵੀ ਪਹੁੰਚੇ, ਕਰਮਜੀਤ ਅਨਮੋਲ ਭਾਜੀ, ਬਿੰਨੂ ਢਿੱਲੋਂ ਜੀ, ਦੇਵ ਖਰੋੜ ਜੀ, ਤੇ ਇਹਨਾਂ ਨੇ ਵੀ ਪਹੁੰਚ ਕੇ ਅੱਜ ਇਸ ਮੈਰਾਥਨ ਦੇ ਵਿੱਚ ਬੱਚਿਆਂ ਨੂੰ ਚੰਗਾ ਸੁਨੇਹਾ ਦਿੱਤਾ ਕਿ ਜੇ ਇਹ ਇੱਕ ਸ਼ੁਰੂਆਤ ਹੋਈ ਹੈ, ਨਿਵੇਕਲੀ ਸ਼ੁਰੂਆਤ ਕੀਤੀ ਗਈ ਹੈ। ਇਹਦੀ ਕਾਮਯਾਬੀ ਨੂੰ ਦੇਖਦੇ ਹੋਏ ਅਸੀਂ ਹੁਣ ਹਰੇਕ ਕਨਸਟੀਟੂਐਂਸੀ ਦੇ ਵਿੱਚ ਸਮੇਂ-ਸਮੇਂ ਸਿਰ ਰਹਿੰਦੇ ਹੋਏ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੈਰਾਥਨ ਹੈ, ਕਰਵਾਵਾਂਗੇ। ਧੰਨਵਾਦ। ਹਾਂ, ਕਰਵਾਵਾਂਗੇ, ਦੱਸਿਆ ਤੁਹਾਨੂੰ, ਕਰਵਾ।
ਅੱਜ ਅਠਾਰਾਂ ਅਪ੍ਰੈਲ ਨੂੰ ਜਿਹੜਾ ਅ, ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਲਈ ਸਪੋਰਟ ਦਿਖਾਉਣ ਵਾਸਤੇ ਸਾਡੀ ਟੀਮ ਵੱਲੋਂ ਅੱਜ ਅ, ਅ, ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਇੱਕ ਮਿੰਨੀ ਮੈਰਾਥਨ ਆਰਗੇਨਾਈਜ਼ ਕੀਤੀ ਗਈ ਹੈ ਤੇ ਬਹੁਤ ਹੀ ਕਾਮਯਾਬ ਮੈਰਾਥਨ ਹੋਈ ਹੈ ਜੀ। ਇਹ 'ਚ ਹਜ਼ਾਰਾਂ ਬੰਦਿਆਂ ਨੇ ਪਾਰਟਿਸਿਪੇਟ ਕੀਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮੰਡੀ ਗੋਬਿੰਦਗੜ੍ਹ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਮੈਰਾਥਨ ਦੇ ਵਿੱਚ ਇਸ ਨੇਕ ਕਾਜ਼ ਨੂੰ ਸਪੋਰਟ ਦਿਖਾਉਣ ਵਾਸਤੇ ਪਾਰਟਿਸਿਪੇਟ ਕਰਨ ਆਏ। ਇਹਦੇ ਨਾਲ ਸਾਡੀ ਸਰਕਾਰ ਦਾ, ਸਾਡੇ ਪ੍ਰਸ਼ਾਸਨ ਦਾ, ਖਾਸ ਤੌਰ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਹੌਸਲਾ ਵਧੂਗਾ, ਕਿਉਂਕਿ ਲੋਕ ਜਿਹੜੇ ਅੱਜ ਇਸ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਨ ਆਏ ਨੇ, ਉਹ ਮੰਡੀ ਗੋਬਿੰਦਗੜ੍ਹ ਦੇ ਅਕ੍ਰੋਸ ਪਾਰਟੀ ਲਾਈਨ, ਸਾਰੀਆਂ ਪਾਰਟੀਆਂ ਦੇ ਬੰਦੇ ਪਾਰਟੀਬਾਜ਼ੀ ਛੱਡ ਕੇ ਆਏ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਬੂਤ ਹੈ ਕਿ ਜਿਹੜਾ ਇਹ ਨਸ਼ਿਆਂ ਦੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅ, ਜਿਹੜੀ ਮੁਹਿੰਮ ਛੇੜੀ ਹੈ, ਉਹਦੇ ਲਈ ਉਹਨਾਂ ਨੂੰ ਪੂਰੇ ਸਮਾਜ ਦੇ ਵਿੱਚੋਂ ਸਹਿਯੋਗ ਮਿਲ ਰਿਹਾ ਹੈ। ਤੇ ਇਹਦੇ ਨਾਲ ਨਾਲ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਮੰਡੀ ਗੋਬਿੰਦਗੜ੍ਹ ਦੀ ਟੀਮ ਹੈ, ਜਿਨ੍ਹਾਂ ਨੇ ਇਹ ਇਵੈਂਟ ਕਾਮਯਾਬ ਬਣਾਉਣ ਲਈ ਦਿਨ ਰਾਤ ਮਿਹਨਤ ਕੀਤੀ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ, ਜਿਨ੍ਹਾਂ ਦਾ ਇਹ ਆਈਡੀਆ ਸੀਗਾ ਤੇ ਜਿਨ੍ਹਾਂ ਨੇ ਪਿਛਲੇ ਦੋ ਹਫ਼ਤਿਆਂ ਤੋਂ ਬਿਨਾਂ ਸੁੱਤੇ ਪੂਰੀ ਮਿਹਨਤ ਦੇ ਨਾਲ ਇਸ ਇਵੈਂਟ ਨੂੰ ਕਾਮਯਾਬ ਬਣਾਉਣ ਲਈ ਮਿਹਨਤ ਕੀਤੀ।
ਅੱਜ ਜੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚ- ਚਲਾਈ ਸ- ਪੰਜਾਬ ਸਰਕਾਰ ਨੇ, ਸਰਦਾਰ ਸਾਡੇ ਸੀਐਮ ਸਾਹਿਬ ਨੇ, ਉਹਦੇ ਦੀ ਜਿਹੜੀ ਅਸੀਂ ਇੱਥੇ ਬਹੁਤ ਹੀ ਵਧੀਆ ਇੱਥੇ ਉਪਰਾਲਾ ਕੀਤਾ ਹੈ। ਇਹਦੇ ਵਿੱਚ ਚਾਹੇ ਐਮਐਲਏ ਸਾਹਿਬ ਸਾਨੂੰ ਕਹਿਣ ਵੀ ਸ਼ਾਬਾਸ਼ੀ ਦਿੰਦੇ ਨੇ, ਚੰਗੀ ਗੱਲ ਹੈ, ਪਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੇ ਹੀ ਰਹਿਨੁਮਾਈ ਹੇਠ ਇੱਕ ਬਹੁਤ ਅ, ਵਧੀਆ ਤੇ ਤੇ ਆਰਗੇਨਾਈਜ਼ ਹੋਈ ਹੈ। ਤੇ ਇਹਨਾਂ ਨੇ ਜੋ ਦੱਸਿਆ, ਸਾਰੀਆਂ ਪਾਰਟੀਆਂ ਨੇ ਵਿੱਚ ਸਾਥ ਦਿੱਤਾ ਹੈ। ਮੇਰੇ ਖਿਆਲ ਪਹਿਲੀ ਵਾਰ ਗੋਬਿੰਦਗੜ੍ਹ 'ਚ ਹੋਣਾ ਕਿ ਹਰੇਕ ਪਾਰਟੀ ਦਾ ਹਰੇਕ ਨੁਮਾਇੰਦਾ ਪਹੁੰਚਿਆ ਤੇ ਫਿਰ ਸਾਰੇ ਸਕੂਲਾਂ ਦੇ ਬੱਚੇ, ਹੋਰ ਜਿੰਨੇ ਵੀ ਬਜ਼ੁਰਗ ਸੀ ਜਾਂ ਬਹੁਤ ਲੋਕਾਂ ਦਾ ਉਤਸ਼ਾਹ ਸੀ, ਜਿੰਨੇ ਫਿਲਮੀ ਕਲਾਕਾਰ ਸੀ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਦੇਵ ਖਰੋੜ, ਤੇ ਇਹਦੇ ਨਾਲ ਹੀ ਸਾਡੇ ਮਾਨਯੋਗ ਅ, ਕੈਬਨਿਟ ਮਿਨਿਸਟਰ ਸੌਂਦ ਸਾਹਿਬ ਵੀ ਇੱਥੇ ਅ, ਤਸ਼ਰੀਫ ਲਿਆਏ ਮੁੱਖ ਮਹਿਮਾਨ ਤੌਰ ਤੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੀ ਇੱਥੇ ਆਏ ਤੇ ਬਹੁਤ ਹੀ ਵਧੀਆ ਸੀ। ਇਹ ਅ, ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ ਇਸ ਤੋਂ ਅਗਲਾ ਪ੍ਰੋਗਰਾਮ ਇਸ ਤੋਂ ਵੀ ਵਧੀਆ ਕਰਾਵਾਂਗੇ।
ਮੇਰਾ ਨਾਮ ਅਰਜੁਨ ਸਿੰਘ ਚੀਮਾ ਹੈ ਜੀ ਤੇ ਮੈਂ ਮੰਡੀ ਗੋਬਿੰਦਗੜ੍ਹ ਸ਼ਹਿਰ ਵਿੱਚ ਰਹਿੰਦਾ।
ਕਿਹੜੀ ਗੇਮ ਕਰਦੇ ਹੋ?
ਮੈਂ ਸ਼ੂਟਿੰਗ ਗੇਮ ਕਰਦਾ ਤੇ ਏਸ਼ੀਅਨ ਗੇਮਸ ਗੋਲਡ ਮੈਡਲਿਸਟ ਤੇ ਓਲੰਪੀਅਨ ਹਾਂ ਜੀ।
ਜਿਹੜੀ ਮੈਰਾਥਨ ਕਰਵਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਇੱਕ ਬਹੁਤ ਹੀ ਵਧੀਆ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ, ਜੋ ਕਿ ਹਰ ਇੱਕ ਯੂਥ ਨੂੰ ਇੱਕ ਰਾਹ ਦਿੰਦੀ ਹੈ, ਅ, ਨਾਲ ਹੀ ਇਹਨਾਂ ਨੂੰ ਸਿੱਖਣ ਨੂੰ ਦੱਸਦੀ ਹੈ ਕਿ ਤੁਸੀਂ ਆਪਣੇ ਪਾਥ ਵਿੱਚ ਕਿਹੜੇ ਕਿਹੜੇ ਚੁਣ ਸਕਦੇ ਹੋ, ਸਪੋਰਟਸ ਦਾ, ਪੜ੍ਹਾਈ ਦਾ ਤੇ ਹੋਰ ਵੀ ਪ੍ਰੋਫੈਸ਼ਨਸ ਨਾਲ ਯੂਥ ਨੂੰ ਜੋੜਦੀ ਹੈ।
ਲੇਕਿਨ ਤੁਸੀਂ ਏਸ਼ੀਅਨ ਗੋਲਡ ਮੈਡਲਿਸਟ ਹੋ, ਤੇ ਬਾਕੀ ਯੂਥ ਨੂੰ ਕੀ ਮੈਸੇਜ ਹੈ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਆਪਣਾ ਵੱਧ ਚੜ੍ਹ ਕੇ ਹਿੱਸਾ ਲਓ ਆਪਣੀ ਗੇਮਸ ਵਿੱਚ, ਸਪੋਰਟਸ ਵਿੱਚ ਜਾਂ ਤਾਂ ਫਿਰ ਅ, ਪੜ੍ਹਾਈ ਵਿੱਚ, ਤੇ ਆਪਣੇ ਆਪ ਨੂੰ ਬਿਜ਼ੀ ਰੱਖੋ ਤੇ ਆਪਣਾ ਇੱਕ ਏਮ ਲਓ ਤੇ ਗੋਲ ਲਓ ਤੇ ਉਸ ਤੇ ਕੰਮ ਕਰੋ। Thank you.